ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਤੁਹਾਡੇ ਲਈ ਮੈਂ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈਸ ਬਣਾਉਣੀ ਸਿਖਾਵਾਂਗੇ। ਇਹ ਲੈਸ ਜਿਹੜੀ ਆਪਾਂ ਇਸ ਸ਼ਟਲ ਦੇ ਨਾਲ ਬਣਾਵਾਂਗੇ, ਇਹ ਸ਼ਟਲ ਜਿਹੜਾ ਬਾਜ਼ਾਰ ਦੇ ਵਿੱਚੋਂ ਬਹੁਤ ਆਸਾਨੀ ਦੇ ਨਾਲ ਮਿਲ ਜਾਂਦਾ ਹੈ ਤੇ ਲੈਸ ਨੂੰ ਬਣਾਉਣ ਵਾਸਤੇ ਸਾਨੂੰ ਐਂਕਰ ਦਾ ਧਾਗਾ ਚਾਹੀਦਾ ਆ। ਐਂਕਰ ਦਾ ਜਿਹੜਾ ਗੋਲਾ ਹੈ ਉਹ ਮਿਲ ਜਾਂਦਾ, ਇੱਕ ਤੇ ਐਂਕਰ ਦੀਆਂ ਗੁੱਛੀਆਂ ਮਿਲਦੀਆਂ ਆ, ਇੱਕ ਐਂਕਰ ਦਾ ਗੋਲਾ ਵੀ ਮਿਲ ਜਾਂਦਾ ਹੈ ਤੇ ਕਾਫੀ ਕਲਰ ਉਹਦੇ ਵਿੱਚ ਮਿਲ ਜਾਂਦੇ ਨੇ ਤੇ ਤੁਸੀਂ ਕੋਈ ਵੀ ਕਲਰ ਲੈ ਕੇ ਆਪਣੇ ਸੂਟ ਨਾਲ ਮੈਚ ਕਰਦੀ ਲੈਸ ਜਿਹੜੀ ਆ ਉਹ ਬਣਾ ਸਕਦੇ ਜੇ ਤੇ ਬਹੁਤ ਹੀ ਪਿਆਰੀਆਂ ਪਿਆਰੀਆਂ ਲੈਸਾਂ ਇਹਦੇ ਨਾਲ ਬਣਦੀਆਂ ਆ। ਤੇ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਫਸਟ ਡੇ ਤੋਂ ਸਟਾਰਟ ਕਰਾਂਗੇ ਤੇ ਕਾਫੀ ਸਾਰੇ ਇਹਦੇ ਵਿੱਚ ਡਿਜ਼ਾਈਨ ਵੀ ਬਣ ਜਾਂਦੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇਸ ਦੀ ਤੁਹਾਨੂੰ ਲੈਸ ਜਿਹੜੀ ਉਹ ਬਣਾਉਣੀ ਸਿਖਾਵਾਂਗੇ ਕਿ ਲੈਸ ਬਣਨੀ ਕਿਸ ਤਰ੍ਹਾਂ ਆ, ਇਹ ਸ਼ਟਲ ਨੂੰ ਚਲਾਉਣਾ ਕਿਸ ਤਰ੍ਹਾਂ ਆ। ਤੇ ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਕਰਕੇ ਜਿਹੜੇ ਆ ਡਿਜ਼ਾਈਨ ਤੁਹਾਨੂੰ ਬਣਾਉਣੇ ਵੀ ਸਿਖਾਵਾਂਗੇ ਕਿ ਇਹਦੇ ਵਿੱਚ ਕਿਹੜੇ ਕਿਹੜੇ ਡਿਜ਼ਾਈਨ ਬਣਦੇ ਨੇ, ਕਿਸ ਤਰ੍ਹਾਂ ਬਣਦੇ ਨੇ, ਦੋ ਰੰਗਾਂ ਦੀ ਲੈਸ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਆ। ਤੇ ਇਹ ਜਿਹੜੇ ਐਂਕਰ ਦੇ ਥਰੈਡ ਆ ਇਹ ਤੁਹਾਨੂੰ ਮਲਟੀ ਕਲਰ ਵਿੱਚ ਵੀ ਮਿਲ ਜਾਣਗੇ ਤੇ ਹੋਰ ਵੀ ਕਾਫੀ ਸਾਰੇ ਕਲਰਸ ਵਿੱਚ ਤੁਹਾਨੂੰ ਮਿਲ ਜਾਣਗੇ। ਤੇ ਜੇ ਤੁਸੀਂ ਪਹਿਲਾਂ ਜਾਚ ਸਿੱਖਣਾ ਚਾਹੁੰਦੇ ਹੋ, ਤੁਸੀਂ ਕਿਸੇ ਮੋਟੇ ਧਾਗੇ ਤੇ ਵੀ ਸਿੱਖ ਸਕਦੇ ਹੋ। ਤੁਸੀਂ ਜਿਹੜਾ ਰਜ਼ਾਈਆਂ ਗੰਢਣ ਵਾਲਾ ਧਾਗਾ ਹੁੰਦਾ ਉਹਦੇ ਨਾਲ ਵੀ ਜਾਚ ਸਿੱਖ ਸਕਦੇ ਜੇ ਤੇ ਇੱਕ ਹੋਰ ਰੀਲ ਆਉਂਦੀ ਆ ਉਹਦੇ ਨਾਲ ਵੀ ਤੁਸੀਂ ਜਾਚ ਸਿੱਖ ਸਕਦੇ ਜੇ। ਤੇ ਸ਼ਟਲ ਜਿਹੜਾ ਤੁਹਾਨੂੰ 15-20 ਰੁਪਏ ਵਿੱਚ ਜਾਂ 50 ਰੁਪਏ ਤੱਕ ਇਹ ਵਾਲਾ ਜਿਹੜਾ ਬਾਜ਼ਾਰ ਦੇ ਵਿੱਚੋਂ ਮਿਲ ਜਾਏਗਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੇ ਉੱਪਰ ਧਾਗਾ ਲਪੇਟਣਾ ਸਿਖਾਵਾਂਗੀ। ਇਸ ਤਰ੍ਹਾਂ ਕਰਕੇ ਨੀਚੇ ਤੁਸੀਂ, ਮੈਂ ਧਾਗਾ ਥੋੜ੍ਹਾ ਜਿਹਾ ਲਪੇਟਿਆ ਹੋਇਆ ਆ, ਤੁਸੀਂ ਪਹਿਲਾਂ ਨੀਚੇ ਇੱਕ ਗੰਢ ਬੰਨ੍ਹ ਲੈਣੀ ਆ ਤੇ ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਧਾਗਾ ਜਿਹੜਾ ਉਹ ਲਪੇਟਦੇ ਜਾਣਾ ਆ। ਇਸ ਤਰੀਕੇ ਦੇ ਨਾਲ ਆਪਾਂ ਧਾਗਾ ਜਿਹੜਾ ਇਹਦੇ ਉੱਪਰ ਲਪੇਟਦੇ ਜਾਵਾਂਗੇ। ਤੇ ਇਸ ਜਿਹੜੀ ਸ਼ਟਲ ਵਾਲੀ ਲੈਸ ਹੈ ਇਹਦੇ ਵਿੱਚ ਆਪਾਂ ਮੋਤੀ ਵੀ ਪਾ ਸਕਦੇ ਹਾਂ। ਅੱਗੇ ਜਾ ਕੇ ਮੈਂ ਤੁਹਾਨੂੰ ਮੋਤੀ ਪਾਉਣ ਬਾਰੇ ਵੀ ਦੱਸਾਂਗੀ, ਆਪਾਂ ਇਹਦੇ ਵਿੱਚ ਮੋਤੀ ਕਿਸ ਤਰ੍ਹਾਂ ਕਰ ਸਕਦੇ ਹਾਂ ਐਡ। ਮੋਤੀ ਪਾ ਕੇ ਵੀ ਤੁਸੀਂ ਬਹੁਤ ਸੋਹਣੀ ਲੈਸ ਬਣਾ ਸਕਦੇ ਜੇ ਤੇ ਘਰ ਵਿੱਚ ਹੀ ਤੁਸੀਂ ਇਸ ਤਰ੍ਹਾਂ ਲੈਸ ਬਣਾ ਕੇ ਆਪਣੇ Suitan ਦੇ ਉੱਪਰ ਡਿਜ਼ਾਈਨਿੰਗ ਕਰ ਸਕਦੇ ਜੇ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹ ਵਾਲੀ ਲੈਸ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਤੁਸੀਂ ਇਸ ਲੈਸ ਨੂੰ ਸਿੱਖਣ ਲਈ ਮੇਰੇ ਨਾਲ ਡੇ 1 ਤੋਂ ਜੁੜ ਸਕਦੇ ਜੇ। ਆਪਾਂ ਫਸਟ ਡੇ ਅੱਜ ਜਿਹੜਾ ਹੈ ਲੈਸ ਦਾ ਇਹ ਸਟਾਰਟ ਕਰਾਂਗੇ ਕਿ ਲੈਸ ਨੂੰ ਆਪਾਂ ਅਸਲ ਵਿੱਚ ਬਣਾਉਣਾ ਕਿਸ ਤਰ੍ਹਾਂ ਆ। ਕਾਫੀ ਭੈਣਾਂ ਨੂੰ ਹੋ ਸਕਦਾ ਇਹ ਵਾਲੀ ਲੈਸ ਬਣਾਉਣੀ ਆਉਂਦੀ ਵੀ ਹੋਏ ਤੇ ਕਈ ਭੈਣਾਂ ਨੂੰ ਨਹੀਂ ਵੀ ਬਣਾਉਣੀ ਆਉਂਦੀ, ਇਸ ਲਈ ਆਪਾਂ ਸ਼ੁਰੂ ਕਰਾਂਗੇ। ਇਸ ਤਰ੍ਹਾਂ ਧਾਗਾ ਲਪੇਟ ਲਿਆ ਆ। ਹੁਣ ਧਾਗਾ ਲਪੇਟਣ ਤੋਂ ਬਾਅਦ ਅੱਜ ਸਿਰਫ ਮੈਂ ਤੁਹਾਨੂੰ ਇਸ ਦੀ ਨੋਟ ਬੰਨ੍ਹਣੀ ਸਿਖਾਵਾਂਗੀ ਕਿ ਇਸ ਲੈਸ ਨੂੰ ਸਟਾਰਟਿੰਗ ਤੋਂ ਆਪਾਂ ਕਿਸ ਤਰ੍ਹਾਂ ਸ਼ੁਰੂ ਕਰਨਾ ਆ। ਸਭ ਤੋਂ ਪਹਿਲਾਂ ਧਾਗਾ ਲਪੇਟਣ ਤੋਂ ਬਾਅਦ ਇੱਥੇ ਤੁਸੀਂ ਆਪਣੀ ਆ ਪਹਿਲੀ ਉਂਗਲ ਤੇ ਅੰਗੂਠੇ ਦੇ ਵਿੱਚ ਜਿਹੜਾ ਵਾ ਇਹਨੂੰ ਰੱਖ ਲੈਣਾ। ਫਿਰ ਇਸ ਤਰ੍ਹਾਂ ਹੱਥ ਦੇ ਉੱਪਰੋਂ ਘੁਮਾਉਂਦੇ ਹੋਏ ਇਸ ਤਰੀਕੇ ਦੇ ਨਾਲ ਇੱਥੇ ਆ ਕੇ ਇਹਨੂੰ ਆਪਾਂ ਜੋੜ ਲੈਣਾ ਇਸ ਤਰ੍ਹਾਂ ਕਰਕੇ। ਇਹ ਜਿਹੜਾ ਆਪਣਾ ਹੱਥ ਹੈ ਤੁਸੀਂ ਇਸ ਨੂੰ ਥੋੜ੍ਹਾ ਜਿੰਨਾ ਲੂਜ਼ ਕਰਕੇ ਰੱਖਣਾ ਇਸ ਤਰੀਕੇ ਦੇ ਨਾਲ।
ਹੁਣ ਆਪਾਂ ਕੀ ਕਰਾਂਗੇ, ਇਹ ਵੇਖੋ, ਇਹ ਜਿਹੜਾ ਸ਼ਟਲ ਹੈ, ਇਹ ਵੈਸੇ ਬਹੁਤ ਤੇਜ਼ੀ ਨਾਲ ਚੱਲਦਾ ਹੈ। ਮੈਂ ਪਰ ਤੁਹਾਨੂੰ ਇੱਥੇ ਹੌਲੀ ਹੌਲੀ ਚਲਾ ਕੇ ਤੇ ਲੈਸ ਬਣਾ ਕੇ ਸਿਖਾਵਾਂਗੀ ਕਿ ਤੁਸੀਂ ਕਿਸ ਤਰ੍ਹਾਂ ਲੈਸ ਬਣਾਉਣੀ ਆ। ਹੁਣ ਆਪਾਂ ਇਹਨੂੰ ਪਹਿਲਾਂ ਇਸ ਤਰ੍ਹਾਂ ਉੱਪਰ ਵਾਲੀ ਸਾਈਡ ਤੋਂ ਇਸ ਤਰ੍ਹਾਂ ਇਹਦੇ ਵਿੱਚ ਲੰਘਾਉਣਾ ਆ, ਮਤਲਬ ਕਿ ਇੱਕ ਗੰਢ ਮਾਰਨੀ ਆ। ਗੰਢ ਮਾਰਨ ਤੋਂ ਬਾਅਦ ਵੇਖੋ, ਇਹ ਜਿਹੜਾ ਧਾਗਾ ਤੁਹਾਡੇ ਹੱਥ ਦੇ ਉੱਪਰ ਪਿਆ ਹੋਣਾ ਆ, ਇਹਨੂੰ ਤੁਸੀਂ ਇਸ ਤਰ੍ਹਾਂ ਨੀਚੇ ਉਤਾਰ ਲੈਣਾ ਤੇ ਇੱਥੇ ਜਿਹੜਾ ਤੁਸੀਂ ਘੁੱਟ ਕੇ ਫੜ ਕੇ ਰੱਖਣਾ ਹੈ। ਨੀਚੇ ਉਤਾਰਨ ਤੋਂ ਬਾਅਦ ਇਹ ਵੇਖੋ, ਇਹ ਜਿਹੜਾ ਸ਼ਟਲ ਵਾਲਾ ਧਾਗਾ ਆ, ਇਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਪੂਰਾ ਖਿੱਚ ਦੇਣਾ ਹੈ। ਇਹਨੂੰ ਜਦੋਂ ਤੁਸੀਂ ਖਿੱਚਤਾ, ਹੁਣ ਇਹ ਵਾਲਾ ਧਾਗਾ ਜਿਹੜਾ ਸਾਡੇ ਹੱਥ ਦੇ ਉੱਪਰ ਲਪੇਟਿਆ ਹੋਇਆ ਆ, ਇਹਦੀ ਇੱਕ ਗੰਢ ਬਣ ਜੇਗੀ। ਇਹ ਵੇਖੋ, ਇਸ ਤਰੀਕੇ ਦੇ ਨਾਲ ਇਹਦੀ ਗੰਢ ਬਣ ਗਈ ਆ। ਇੱਕ ਵਾਰ ਫੇਰ ਆਪਾਂ ਵੇਖਾਂਗੇ, ਇਹਨੂੰ ਮੈਂ ਖੋਲ ਦਿੱਤਾ ਆ। ਫੇਰ ਵੇਖੋ, ਇਸ ਤਰੀਕੇ ਦੇ ਨਾਲ ਤੁਸੀਂ ਇਸ ਤਰ੍ਹਾਂ ਸ਼ਟਲ ਇਹਦੇ ਵਿੱਚੋਂ ਦੀ ਲੰਘਾਉਣਾ ਆ, ਫੇਰ ਇਹਨੂੰ ਖਿੱਚਣਾ ਆ। ਖਿੱਚਣ ਤੋਂ ਬਾਅਦ ਇਹ ਧਾਗੇ ਨੂੰ ਜਦੋਂ ਖਿੱਚ ਦਿੱਤਾ ਆ ਤੇ ਫਿਰ ਤੁਸੀਂ ਇਹ ਵਾਲੇ ਧਾਗੇ ਨੂੰ ਖਿੱਚਣਾ ਹੈ। ਜੇ ਤੁਹਾਡੀ ਇਹ ਵਾਲੇ ਧਾਗੇ ਦੀ ਗੰਢ ਵੱਜ ਗਈ, ਇਹ ਸ਼ਟਲ ਵਾਲੇ ਦੀ ਜੇ ਗੰਢ ਵੱਜ ਗਈ, ਤੇ ਫਿਰ ਇਹ ਜਿਹੜਾ ਆਪਾਂ ਇਸ ਤਰ੍ਹਾਂ ਖਿਸਕਾ ਸਕਦੇ ਇਹਨੂੰ, ਫਿਰ ਉਹ ਖਿਸਕ ਨਹੀਂ ਸਕੇਗਾ। ਹੁਣ ਆਪਾਂ ਫਿਰ ਇੱਕ ਦੁਬਾਰਾ ਇਸੇ ਤਰ੍ਹਾਂ ਇੱਕ ਗੰਢ ਮਾਰਾਂਗੇ। ਇਹ ਵੇਖੋ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਖਿੱਚ ਦੇਣਾ। ਇਹ ਹੁਣ ਸਾਡਾ ਸਿਕਿਉਰ ਹੋ ਗਿਆ, ਇਹ ਹੁਣ ਖੁੱਲੇਗਾ ਨਹੀਂ। ਹੁਣ ਇਸ ਤੋਂ ਬਾਅਦ ਵੇਖੋ, ਇੱਕ ਵਾਰ ਆਪਾਂ ਇਸ ਤਰ੍ਹਾਂ ਨੀਚੇ ਤੋਂ ਸ਼ਟਲ ਪਾਉਣਾ ਆ, ਨੀਚੇ ਤੋਂ ਪਾ ਕੇ ਫਿਰ ਇਧਰੋਂ ਦੀ ਪਾਉਣਾ ਹੈ ਤੇ ਇਹਨੂੰ ਖਿੱਚਾਂਗੇ ਜਦੋਂ, ਤੇ ਆਪਣੇ ਆਪ ਹੀ ਜਿਹੜਾ ਹੱਥ ਉੱਪਰ ਧਾਗਾ ਆ, ਉਹਦੀ ਗੰਢ ਵੱਜ ਜਾਏਗੀ। ਇੱਕ ਵਾਰੀ ਉੱਪਰ ਤੋਂ ਤੁਸੀਂ ਪਾਉਣਾ ਆ ਇਸ ਤਰ੍ਹਾਂ ਕਰਕੇ। ਵੈਸੇ ਸ਼ਟਲ ਜਿਹੜਾ ਹੈ ਬਹੁਤ ਤੇਜ਼ੀ ਨਾਲ ਚੱਲ ਜਾਂਦਾ ਹੈ ਤੇ ਬਹੁਤ ਜਲਦੀ ਜਲਦੀ ਇਹ ਵਾਲੀ ਲੈਸ ਜਿਹੜੀ ਆ ਬਣ ਕੇ ਤਿਆਰ ਹੋ ਜਾਂਦੀ। ਅੱਜ ਸਿੰਪਲ ਤੁਹਾਨੂੰ ਮੈਂ ਇੱਕ ਗੋਲ ਇਹਦਾ ਚੱਕਰ ਬਣਾਉਣਾ ਸਿਖਾਵਾਂਗੀ। ਇਸ ਤਰੀਕੇ ਦੇ ਨਾਲ ਆਪਾਂ ਬਣਾਉਂਦੇ ਜਾਣਾ ਹੈ। ਫਿਰ ਇਸ ਤੋਂ ਬਾਅਦ ਇਸ ਦੇ ਵਿੱਚ ਹੋਰ ਵੀ ਡਿਜ਼ਾਈਨਿੰਗ ਕਾਫੀ ਸਾਰੀਆਂ ਬਣ ਜਾਂਦੀਆਂ ਆ। ਫਿਰ ਵੇਖੋ, ਇੱਕ ਵਾਰੀ ਦੁਬਾਰਾ ਤੁਹਾਨੂੰ ਦੱਸਦੀ ਹਾਂ, ਥੋੜੀ ਜਿਹੀ ਕੋਸ਼ਿਸ਼ ਕਰੋਗੇ ਤੇ ਤੁਹਾਨੂੰ ਬਹੁਤ ਵਧੀਆ ਜਾਚ ਆ ਜਾਏਗੀ। ਇਸ ਤਰ੍ਹਾਂ ਆਪਾਂ ਕੀਤਾ ਹੋਇਆ ਆ, ਇਹ ਧਾਗੇ ਨੂੰ, ਇਹ ਸ਼ਟਲ ਨੂੰ ਇਹਦੇ ਨੀਚੇ ਲੰਘਾ ਲਿਆ। ਲੰਘਾਉਣ ਤੋਂ ਬਾਅਦ ਹੱਥ ਵਾਲਾ ਧਾਗਾ ਪਹਿਲਾਂ ਸਾਡਾ ਕੱਸਿਆ ਸੀ, ਬਾਅਦ ਚ ਆਪਾਂ ਇਹਨੂੰ ਲੂਜ਼ ਕਰ ਦੇਣਾ। ਇਸ ਤਰ੍ਹਾਂ ਢਿੱਲਾ ਜਦੋਂ ਕਰਤਾ ਤੇ ਇਹ ਸ਼ਟਲ ਵਾਲੇ ਧਾਗੇ ਨੂੰ ਆਪਾਂ ਖਿੱਚ ਲੈਣਾ ਹੈ। ਇਹਨੂੰ ਖਿੱਚ ਲਿਆ, ਫਿਰ ਆਹ ਵਾਲੇ ਧਾਗੇ ਨੂੰ ਜਦੋਂ ਖਿੱਚਾਂਗੇ ਤੇ ਆਪਣੇ ਆਪ ਹੀ ਤੁਹਾਡੀ ਜਿਹੜੀ ਆ ਗੰਢ ਇਸ ਧਾਗੇ ਦੀ ਵੱਜ ਜੇਗੀ। ਜੇ ਤੁਹਾਡੀ ਇਹ ਵਾਲੇ ਧਾਗੇ ਦੀ ਗੰਢ ਵੱਜ ਗਈ ਸ਼ਟਲ ਵਾਲੇ ਦੀ, ਤੇ ਫਿਰ ਇਹ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਘੁੰਮੇਗਾ ਨਹੀਂ। ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਸਮਝ ਸਕਦੇ ਹੋ ਕਿ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਇਹ ਵੇਖੋ, ਜਦੋਂ ਇਹ ਵਾਲੇ ਧਾਗੇ ਦੀ ਗੰਢ ਵੱਜ ਗਈ, ਫਿਰ ਇਹ ਲੂਜ਼ ਨਹੀਂ ਹੋਏਗਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਖਿੱਚਦੇ ਹੋਏ, ਤੁਸੀਂ ਪਹਿਲਾਂ ਜਾਚ ਸਿੱਖਣ ਲਈ ਸਿਰਫ ਇੱਕ ਸਾਈਡ ਤੋਂ ਵੀ ਕਰ ਸਕਦੇ, ਜਿਸ ਤਰ੍ਹਾਂ ਉੱਪਰ ਤੋਂ ਲੰਘਾ ਕੇ ਹੀ ਕਰ ਸਕਦੇ ਜੇ, ਜਾਂ ਤੁਸੀਂ ਨੀਚੇ ਤੋਂ ਇਸ ਤਰ੍ਹਾਂ ਲੰਘਾ ਕੇ ਕਰ ਸਕਦੇ, ਜਿੱਧਰੋਂ ਦੀ ਤੁਹਾਨੂੰ ਸੌਖਾ ਲੱਗਦਾ ਹੈ। ਤੁਸੀਂ ਇਸ ਤਰ੍ਹਾਂ ਆਪਣੇ ਜਿਹੜੇ ਆ ਸਾਰੀਆਂ ਬਣਾਉਂਦੇ ਜਾਣਾ ਹੈ। ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਬਣਾਉਂਦੇ ਜਾਣਾ ਹੈ ਸਾਰਾ ਇਹ। ਤੇ ਇਹਦੀ ਜਿਹੜੀ ਆਪਾਂ ਗਿਣਤੀ ਕਰਕੇ ਵੈਸੇ ਬਾਅਦ ਵਿੱਚ ਜਦੋਂ ਆਪਾਂ ਇਸ ਨੂੰ ਬਣਾਉਂਦੇ ਆ ਤੇ ਆ ਜਿੰਨੀਆਂ ਵੀ ਆਪਾਂ ਇਹਦੀਆਂ ਨੋਟਸ ਬੰਨਣੀਆਂ ਆ, ਇਹਦੀ ਆਪਾਂ ਗਿਣਤੀ ਕਰ ਲੈਣੀ ਆ। ਗਿਣਤੀ ਕਰਨ ਤੋਂ ਬਾਅਦ ਇੱਕ ਇਹਦੇ ਵਿੱਚ ਲੂਪ ਬਣਦਾ ਹੈ, ਜਿਹੜਾ ਥੋੜਾ ਲੂਜ਼ ਉੱਪਰ ਡਿਜ਼ਾਈਨ ਬਣਦਾ ਆ। ਤੇ ਵੈਸੇ ਇੱਥੇ ਆਪਾਂ ਇਸ ਤਰ੍ਹਾਂ ਬਣਾ ਕੇ ਤੁਹਾਨੂੰ ਮਤਲਬ ਸਿਰਫ ਇੱਕ ਜਾਂਚ ਦੱਸ ਰਹੀ ਹਾਂ, ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦੀ ਜਿਹੜੀ ਆ ਉਹ ਡਿਜ਼ਾਈਨਿੰਗ ਬਣਾਵਾਂਗੇ। ਇਸ ਤਰ੍ਹਾਂ ਕਰਕੇ ਇਹ ਹੁਣ ਸਾਡੇ ਕਾਫੀ ਸਾਰੇ ਲੂਪ ਹੋ ਗਏ, ਜਿਸ ਤਰ੍ਹਾਂ ਕਾਫੀ ਸਾਰੀ ਨੋਟ ਬਣ ਗਈ। ਇਹਨੂੰ ਆਪਾਂ ਇਸ ਤਰ੍ਹਾਂ ਖਿੱਚ ਕੇ ਲੂਜ਼ ਕਰ ਲੈਣਾ ਆ ਤੇ ਧਾਗਾ ਥੋੜਾ ਫਿਰ ਢਿੱਲਾ ਕਰਕੇ ਇਧਰੋਂ ਫਿਰ ਆਪਾਂ ਆਪਣਾ ਨਵਾਂ ਬਣਾ ਲੈਣਾ ਜਿਹੜਾ ਲੂਪ ਆ। ਇਸ ਤਰ੍ਹਾਂ ਬਣਾਉਂਦੇ ਜਾਣਾ ਹੈ। ਇਸ ਤਰ੍ਹਾਂ ਕਰਕੇ ਤੁਸੀਂ ਜਿੰਨਾ ਚਾਹੋ ਇਹਨੂੰ ਵੱਡਾ ਵੀ ਬਣਾ ਸਕਦੇ ਜੇ ਇਹਦਾ ਚੱਕਰ, ਤੇ ਛੋਟਾ ਵੀ ਬਣਾ ਸਕਦੇ ਜੇ। ਇਹ ਤੁਹਾਡੇ ਆਪਣੇ ਡਿਜ਼ਾਈਨ ਦੇ ਮੁਤਾਬਿਕ ਹੀ ਫਿਰ ਬਣੇਗਾ, ਜਿਸ ਤਰ੍ਹਾਂ ਦਾ ਤੁਸੀਂ ਬਣਾਉਣਾ ਚਾਹੋਗੇ। ਇਸ ਤਰੀਕੇ ਦੇ ਨਾਲ ਆਪਾਂ ਇੰਨਾ ਬਣਾ ਲਿਆ ਆ। ਹੁਣ ਆਪਾਂ ਫੇਰ ਇਹਨੂੰ ਲੂਜ਼ ਕਰ ਲਾਂਗੇ। ਜਦੋਂ ਤੁਹਾਨੂੰ ਹੱਥ ਤੇ ਟਾਈਟ ਲੱਗੇ, ਤੁਸੀਂ ਇਸ ਨੂੰ ਲੂਜ਼ ਕਰ ਲੈਣਾ ਵਾ। ਫਿਰ ਇੱਕ ਵਾਰੀ ਦੁਬਾਰਾ ਮੈਂ ਤੁਹਾਨੂੰ ਦੱਸਦੀ ਆ, ਇਸ ਤਰ੍ਹਾਂ ਕਰਕੇ ਆਪਾਂ ਲੰਘਾਉਣਾ ਆ, ਆਮ ਹੀ ਜਿਸ ਤਰ੍ਹਾਂ ਆਪਾਂ ਗੰਢ ਮਾਰਦੇ ਉਸੇ ਤਰੀਕੇ ਦੇ ਨਾਲ। ਫਿਰ ਇਹ ਸ਼ਟਲ ਵਾਲੇ ਧਾਗੇ ਨੂੰ ਤੁਸੀਂ ਪੂਰਾ ਖਿੱਚ ਦੇਣਾ। ਇਹ ਵੇਖੋ, ਇਹਨੂੰ ਪੂਰਾ ਖਿੱਚਤਾ। ਜਦੋਂ ਤੁਸੀਂ ਇਹਨੂੰ ਖਿੱਚੋਗੇ ਤੇ ਆਪਣੇ ਆਪ ਹੀ ਇਹ ਵਾਲੇ ਧਾਗੇ ਦੀ ਨੋਟ ਜਿਹੜੀ ਉਹ ਬਣ ਜਾਏਗੀ। ਫਿਰ ਵੇਖੋ, ਬਸ ਇੱਕ ਵਾਰੀ ਤੁਹਾਨੂੰ ਜਾਂਚ ਆਉਣ ਦੀ ਗੱਲ ਆ, ਬਾਅਦ ਚ ਤੁਸੀਂ ਬਹੁਤ ਤੇਜ਼ੀ ਨਾਲ ਜਿਹੜਾ ਆ ਇਹ ਬਣਾ ਸਕਦੇ ਜੋ। ਇਸ ਤਰ੍ਹਾਂ ਬਹੁਤ ਤੇਜ਼ ਤੇਜ਼ ਆਪਾਂ ਇਸ ਨੂੰ ਬਣਾ ਕੇ ਰੈਡੀ ਕਰ ਸਕਦੇ। ਹੁਣ ਸਾਡੇ ਕੋਲੋਂ ਇੰਨਾ ਇਹ ਬਣ ਗਿਆ। ਇਹਨੂੰ ਹੁਣ ਆਪਾਂ ਕੀ ਕਰਨਾ ਹੈ? ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਪੂਰਾ ਖਿੱਚਦੇ ਜਾਣਾ ਹੈ। ਤੇ ਇੱਕ ਸਾਡਾ ਇਹ ਜਿਹੜਾ ਡਿਜ਼ਾਈਨ ਆ ਬਣ ਕੇ ਰੈਡੀ ਹੋ ਗਿਆ ਹੈ। ਵੇਖੋ, ਇਸ ਤਰੀਕੇ ਦੇ ਨਾਲ ਇੱਕ ਡਿਜ਼ਾਈਨ ਜਿਹੜਾ ਇਹ ਬਣ ਕੇ ਤੇ ਰੈਡੀ ਹੋ ਗਿਆ ਆ। ਇਸ ਤੋਂ ਅੱਗੇ ਫਿਰ ਆਪਾਂ ਡਿਜ਼ਾਈਨ ਬਣਾਉਣੇ ਸ਼ੁਰੂ ਕਰਾਂਗੇ, ਲੈਸ ਨੂੰ ਲੰਬਾ ਕਰਨਾ ਸ਼ੁਰੂ ਕਰਾਂਗੇ, ਲੈਸ ਨੂੰ ਚੌੜਾ ਕਿਸ ਤਰ੍ਹਾਂ ਕਰਨਾ ਆ, ਇਹਨੂੰ ਡਬਲ ਕਿਸ ਤਰ੍ਹਾਂ ਬਣਾਉਣਾ ਹੈ, ਸਾਰਾ ਕੁਝ ਅਗਲੀਆਂ ਵੀਡੀਓ ਦੇ ਵਿੱਚ ਮੈਂ ਦੱਸਾਂਗੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵੀ ਪਸੰਦ ਆਈ ਹੈ, ਮੇਰਾ ਲੈਸ ਬਣਾਉਣ ਦਾ ਤਰੀਕਾ ਤੁਹਾਨੂੰ ਚੰਗਾ ਲੱਗਾ ਹੈ, ਤੁਹਾਨੂੰ ਲੱਗ ਰਿਹਾ ਹੈ ਕਿ ਆਪਾਂ ਵੀ ਇਹ ਬਣਾਉਣਾ ਸਿੱਖੀਏ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ। ਤੇ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੇ ਪਾਰਟ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।